Majha Faram YouTube channel ਤੇ ਤੁਹਾਡਾ ਸਵਾਗਤ ਹੈ ਜੀ ਕਿਸਾਨ ਵੀਰੋ। ਅੱਜ ਦੀ ਵੀਡੀਓ ਵੀਰ ਜੀ ਪੱਤੀ ਕੱਕੇ ਵਾਲਾ, ਪਿੰਡ bachiwind, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਦੀ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ ਦੋ ਪਸ਼ੂ ਦਿਖਾਏ ਜਾਣਗੇ, ਜਿਸ ਵਿੱਚ ਗਾਂ ਬਿਲਕੁਲ ਤਾਜ਼ੀ ਸੂਈ ਹੋਈ ਹੈ ਇੱਕ ਦਿਨ ਪਹਿਲਾਂ ਤੇ ਗੱਭਣ ਝੋਟੀ ਹੈ ਦੂਸਰੇ ਸੂਏ ਵੀਰ ਜੀ, ਜਿਹੜੀ ਆਪਣੀ ਵੈੜ ਸੂਈ ਤੇ ਮੱਝ ਜਿਹੜੀ ਆ ਉਹ ਵੀ ਝੋਟੀ ਜਿਹੜੀ ਆ ਦੂਸਰੇ ਸੂਏ ਬਿਲਕੁਲ ਤਿਆਰ ਆ, ਇੱਕ ਜਾਂ ਦੋ ਦਿਨ ਖੜਦੀ ਆ। ਹੁਣ ਕਰਦੇ ਹਾਂ ਬਲਵੰਤ ਵੀਰ ਜੀ ਨਾਲ ਗੱਲਬਾਤ ਤੇ ਤੁਹਾਨੂੰ ਕੱਲੀ ਕੱਲੀ ਪੂਰੇ ਰੇਟ ਬਾਰੇ ਜਾਣਕਾਰੀ ਲੈ ਕੇ ਦਿੰਦੇ ਹਾਂ, ਸਾਰੀ ਪੂਰੀ ਪੂਰੀ ਡਿਟੇਲ। ਹੋਰ ਬਲਵੰਤ ਸਿੰਘ ਜੀ, ਕੀ ਹਾਲ ਚਾਲ ਜੀ?
ਵਧੀਆ ਵਧੀਆ ਢਿੱਲੋਂ ਸਾਹਿਬ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਸ ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਢਿੱਲੋਂ ਸਾਹਿਬ ਠੀਕ ਠਾਕ?
ਬਸ ਵਧੀਆ।
ਦਿਨਾਂ ਬਾਅਦ ਗੇੜਾ ਮਾਰਿਆ।
ਬਸ ਤੁਹਾਨੂੰ ਪਤਾ ਹੋਵੇ ਆਪਣਾ ਸੋਹਲ ਸਾਹਿਬ, ਵਿਆਹ ਵੀ ਬੜੇ ਚੱਲਣ ਡਏ ਜੀ, ਹੁਣ ਵੀ ਤੁਹਾਨੂੰ ਪਤਾ ਪ੍ਰੋਗਰਾਮ ਦੇ ਵਿੱਚੋਂ ਹੀ ਤੁਹਾਨੂੰ ਫੋਨ ਕੀਤਾ, ਤੁਸੀਂ ਵੀ ਇਸੇ ਤਰ੍ਹਾਂ ਆਏ ਤੇ ਮੈਂ ਵੀ ਟਾਈਮ ਕੱਢ ਕੇ।
ਮੈਂ ਆਖਣ ਡਿਆ ਸੈਲੀਬ੍ਰੇਟ ਕਰਨਾ ਸੀ ਨਵਾਂ ਸਾਲ, ਲੋਹੜੀ ਵੀ ਲੰਘ ਗਈ, ਮਾਘੀ ਵੀ ਲੰਘ ਗਈ।
ਅੱਛਾ ਜੀ।
ਹਾਂਜੀ।
ਕੋਈ ਨਹੀਂ, ਕੰਮ ਵਿੱਚ ਨਾ ਇਦਾਂ ਹੀ ਆਪਣਾ ਸੋਹਲ ਸਾਹਿਬ ਟਾਈਮ ਨਾ ਤਾਂ ਬੜਾ ਬੜਾ ਮੁਸ਼ਕਲ ਕੱਢਣਾ ਪੈਂਦਾ ਜੀ।
ਹਾਂਜੀ, ਹਾਂਜੀ।
ਅੱਜ ਵੀ ਦੋ ਤਿੰਨ ਪ੍ਰੋਗਰਾਮ ਉਹਦੇ ਵਿੱਚੋਂ ਟਾਈਮ ਕੱਢ ਕੇ ਅੱਜ ਵੀ ਆਏ ਜੀ।
ਮਾਲ ਵਿਕ ਜਾਂਦਾ।
ਹਾਂਜੀ, ਇਹਦੇ ਬਾਰੇ ਆਪਣਾ ਸੋਹਲ ਸਾਹਿਬ ਕੀ ਗਾਂ ਬਾਰੇ ਜਾਣਕਾਰੀ?
ਢਿੱਲੋਂ ਸਾਹਿਬ, ਵੈੜ ਦੂਜਾ ਸੂਆ ਜੇ।
ਅੱਛਾ ਜੀ।
ਤੇ ਝੋਟੀ ਜਿਹੜੀ ਉਹ ਗੱਭਣ ਜੇ।
ਅੱਛਾ, ਅੱਛਾ। ਤੇ ਕਦੋਂ ਦੀ ਸੂਈ ਜੇ ਗਾਈ ਹੈ ਜਿਹੜੀ?
ਇਹ ਢਿੱਲੋਂ ਸਾਹਿਬ ਕੱਲ੍ਹ ਸੂਈ ਵੈੜ।
ਅੱਛਾ ਜੀ। ਚਲ ਇੱਕ ਨਾ ਤੁਸੀਂ ਨਾ ਆਪਣਾ ਸੋਹਲ ਸਾਹਿਬ ਪਹਿਲਾਂ ਐਡਰੈਸ ਤੇ ਆਪਣਾ ਫੋਨ ਨੰਬਰ ਦੱਸ ਦਿਓ ਮੇਰੇ।
ਨਾਮ ਮੇਰਾ ਬਲਵੰਤ ਸਿੰਘ।
ਅੱਛਾ ਜੀ।
ਪਿੰਡ bachiwind, ਕੱਕੇ ਵਾਲੇ ਵੱਜਦਾ ਜ਼ਿਆਦਾ।
ਪੱਤੀ ਕੱਕੇ ਵਾਲਾ।
ਹਾਂਜੀ।
ਠੀਕ ਹੈ ਜੀ।
ਤਹਿਸੀਲ ਲੋਪੋਕੇ, ਜ਼ਿਲ੍ਹਾ ਅੰਮ੍ਰਿਤਸਰ ਹੈ।
ਤੇ ਅਟਾਰੀ ਬਾਰਡਰ ਤੋਂ ਲਗਭਗ ਮਤਲਬ?
9 ਕਿਲੋਮੀਟਰ ਪੈਂਦਾ, ਚੁਗਾਵਾਂ ਵੀ 9 ਪੈਂਦਾ, ਲੋਪੋਕੇ ਵੀ 8, ਇੰਨਾ ਕੁ ਪੈਂਦਾ।
ਲਗਭਗ ਇੰਨਾ ਹੀ।
ਹਾਂਜੀ, ਹਾਂਜੀ।
ਤੇ ਆਹ ਪਹਿਲੀ ਗਾਂ ਦੀ ਦੱਸਿਓ ਡਿਟੇਲ।
ਢਿੱਲੋਂ ਸਾਹਿਬ, ਪਹਿਲਾਂ ਆ ਦੂਜਾ ਸੂਆ ਵੈੜ ਆ।
ਅੱਛਾ ਜੀ।
ਤੇ ਕੱਲ੍ਹ ਸੂਈ ਆ ਤੇ ਕੋਈ 11-12 ਕਿਲੋ ਕੱਢਿਆ ਵਾ।
ਹੁਣ 12 ਲੀਟਰ ਬੋਲਾ ਵਾ ਮਤਲਬ?
ਹੋਏਗਾ ਇੰਨਾ ਵੀ 11 ਹੋ ਜੇ, 12 ਹੋ ਜੇ, ਇੰਨਾ ਹੈਗਾ।
ਹਾਂਜੀ, ਕੈਮਰਾਮੈਨ ਕਿੰਨਾ ਲੱਗ ਗਿਆ, ਵੀਡੀਓ ਵਿਖਾ ਦਿਓ। ਗਾਂ ਨੇੜੇ ਤੋਂ ਵਿਖਾ ਦਿਓ।
ਜਿੰਨਾ ਕੋਲ ਲਈ ਸੀ ਉਹ ਤੇ ਆਂਦੇ ਵੀ ਪਿਛਲੇ ਸੂਏ ਨੇ 20 ਲੀਟਰ ਕੱਢਿਆ ਵਾ।
ਅੱਛਾ ਜੀ।
ਤੇ ਹੁਣ ਇਹ ਕੋਈ 24-25।
ਹੁਣ 12 ਲੀਟਰ ਜਿਹੜਾ ਵਾ ਮੌਕੇ ਤੇ ਮਤਲਬ ਤਿਆਰ ਆ।
ਤਿਆਰ ਆ ਢਿੱਲੋਂ ਸਾਹਿਬ, ਕੱਲ੍ਹ ਸੂਈ ਸੀ ਨਾ।
ਹਾਂਜੀ।
2-2.5 ਕਿਲੋ ਪਹਿਲਾਂ ਕੱਲ੍ਹ ਕੱਢਿਆ ਤੇ ਕਿਲੋ ਫੇਰ ਮਤਲਬ ਕੱਢ ਕੇ ਲਿਆਂਦੀ।
ਹਾਂਜੀ।
ਤੇ ਰਾਤੀ ਆਣ ਕੇ 5 ਦਿੱਤਾ ਤੇ ਸਵੇਰੇ ਵੀ 5.5, 6 ਕਿਲੋ ਦੇ ਦਿੱਤਾ।
ਮਗਰ ਬੱਚਾ ਕੀ ਜੀ?
ਮਗਰ ਵੱਛੀ ਜੇ।
ਠੀਕ, ਖੋਲ ਕੇ ਚਲਾਇਓ ਸੋਹਣੇ ਭਾਜੀ, ਖੋਲਿਓ।
ਢਿੱਲੋਂ ਸਾਹਿਬ,
ਆ ਕਰੋ ਵੀਰ ਜੀ ਇੱਕ ਵਾਰ ਅੱਡਰ ਦੀ ਕੁਆਲਿਟੀ ਨੇੜੇ ਚੈੱਕ ਕਰੋ। ਦੂਸਰੇ ਸੂਏ ਵੀਰ ਜੀ ਵੈੜ ਵੀਰ ਜੀ ਇਹਨਾਂ ਨੇ ਕਿਹਾ ਵਾ।
ਦੁੱਧ ਦੀ 24 ਕਿਲੋ ਨਹੀਂ ਤੇ ਮੈਨੂੰ ਜ਼ਿਆਦਾ ਨਹੀਂ ਪਤਾ, 22-23 ਕਿਲੋ, 20 ਦੀ ਗਾਰੰਟੀ ਦੇ ਦਾਂਗੇ।
ਅੱਛਾ, 20 ਕਿਲੋ ਦੀ ਗਾਰੰਟੀ ਦੇ ਦਿਓ।
ਫੁੱਲ ਦੇ ਦਾਂਗੇ।
ਇਹ ਵੀਰ ਜੀ ਮਗਰ ਬੱਚਾ ਬਿਲਕੁਲ ਤਾਜ਼ਾ ਵੱਛੀ ਹੈ ਨਾ ਵੀਰ ਜੀ? ਹਾਂਜੀ। ਠੀਕ ਹੈ। ਇੱਕ ਵਾਰ ਵੀਰ ਜੀ ਫੇਸ ਦੀ ਕੁਆਲਿਟੀ ਚੈੱਕ ਕਰੋ, ਅੱਡਰ ਦੀ ਕੁਆਲਿਟੀ, ਫੇਸ ਦੀ ਕੁਆਲਿਟੀ ਨੇੜੇ ਤੋਂ ਵੈੜ ਦੀ ਚੈੱਕ ਕਰੋ ਵੀਰ ਜੀ। ਦੂਸਰੇ ਸੂਏ ਵੀਰ ਜੀ ਇਹਨਾਂ ਨੇ। ਦੰਦੋਂ ਵੀਰ ਜੀ ਜਵਾਨ ਜੇ?
ਹਾਂਜੀ, ਛਿੱਗੀ ਹੋਣੀ ਮੇਰੇ ਹਿਸਾਬ ਨਾਲ ਢਿੱਲੋਂ ਸਾਹਿਬ।
ਅੱਛਾ, ਵੇਖੀ ਨਹੀਂ ਆ?
ਨਹੀਂ, ਵੇਖੀ ਨਹੀਂ, ਛਿੱਗੀ ਦਾ।
ਕਰੋ ਵੀਰ ਜੀ ਇੱਕ ਨਾ ਥਣਾਂ ਦੀ ਕੁਆਲਿਟੀ ਤੇ ਅੱਡਰ ਦੀ ਕੁਆਲਿਟੀ ਨੇੜੇ ਤੋਂ ਚੈੱਕ। ਆ ਸਾਹਮਣੇ ਦੇ ਸੋਹਲ ਸਾਹਿਬ।
ਇਹਦਾ ਕੀ ਮੰਗਦੇ ਜੇ ਫਿਰ ਰੇਟ, ਬਿਲਕੁਲ ਲੈਣ ਦੇਣ ਵਾਲੀ ਗੱਲ?
ਚਲੋ ਸਾਹਿਬ, ਤੁਹਾਨੂੰ ਪਤਾ ਆਪਾਂ ਅੱਗੇ ਵੀ ਰੇਟ ਜਾਇਜ਼ ਹੀ ਬਿਲਕੁਲ ਪਾਈਦਾ।
ਹਾਂਜੀ, ਹਾਂਜੀ।
ਲੋਕੀ ਵੀਡੀਓ ਵੀ ਵੇਖਣ ਕੋਈ 85 ਮੰਗੀ ਜਾਂਦਾ, 90, ਆਪਾਂ ਨਹੀਂ ਨਾ
ਹਾਂਜੀ, ਤੁਸੀਂ ਆਪਣੇ ਆਪ ਰੇਟ ਜਿਹੜਾ ਨਾ ਇੱਕੋ ਹੀ ਰੇਟ ਮੰਗਣਾ ਵਾ, ਆਪਾਂ ਕੋਈ ਘੱਟ ਵੱਧ ਨਹੀਂ ਕਰਾਉਣਾ।
ਹਾਂ, ਹਾਂ।
ਤੁਸੀਂ ਜਿਹੜਾ ਵੀ ਰੇਟ ਬਿਲਕੁਲ ਜੈਨੂਅਨ ਰੇਟ ਨਾ, ਤੁਸੀਂ ਉਹ ਵੈੜ ਦਾ ਵੀਰ ਜੀ ਦੱਸਣਾ।
ਭਾਵੇਂ ਢਿੱਲੋਂ ਸਾਹਿਬ ਕਰੀਏ 65।
ਹਾਂਜੀ।
ਭਾਵੇਂ ਕਰੀਏ 70।
ਹਾਂਜੀ।
ਆਪਾਂ ਜਿਹੜਾ ਵਾ 57,000 ਦੀ ਵੱਛੀ ਦੇ ਦਈਏ।
57,000 ਰੁਪਏ ਦੀ।
ਹਾਂਜੀ। ਉਹ ਚੋਂ ਕੋਈ ਮਾਣ ਤਾਣ।
ਆਪੇ ਤੁਸੀਂ ਮਾਣ ਤਾਣ ਕਰ ਦਿਓ ਜੋ ਵੀ ਕਰਨਾ।
ਉਹ 'ਚੋਂ 2000 ਦਾ ਮਾਣ ਕਰਦਾ, 55,000 ਦੀ ਵੱਛੀ ਦੇ ਦਾਂਗੇ।
55,000 ਦੀ।
ਹਾਂਜੀ, ਉਹਦੇ ਵਿੱਚ ਹੋਰ ਵੀ
ਮਾਣ ਤਾਣ ਜੇ ਕੋਈ ਦੂਰੋਂ ਨੇੜਿਓਂ ਭੈਣ ਭਰਾ ਆਉਂਦਾ।
ਤੇ ਕੋਈ ਹਜ਼ਾਰ ਖੰਡ ਦਾ ਕਰਾਂਗੇ ਵੱਧ।
ਠੀਕ ਹੈ ਵੀਰ ਜੀ।
ਬੜੀ ਚੰਗੀ।
ਠੀਕ, ਠੀਕ ਆ। ਹਾਂਜੀ। ਤੇ ਜੇ ਕੋਈ ਆਨਲਾਈਨ ਵੀਰ ਜੀ ਆਪਣੇ ਕੋਲ ਮੰਗਾਉਂਦਾ ਤਾਂ ਆਪਣਾ ਗਾਰੰਟੀ ਪੂਰੀ ਦੁੱਧ ਦੀ ਫਿਰ ਦੋਗੇ ਨਾ?
ਗਾਰੰਟੀ ਫੁੱਲ ਦੇ ਦਾਂਗੇ। ਹਾਂਜੀ। ਆਨਲਾਈਨ ਮੰਗਵਾਉਂਦਾ ਤੇ ਭੂਰ ਛੱਟੇ ਦੀ ਗਾਰੰਟੀ ਦੇ ਦਾਂਗੇ। ਅੱਛਾ। ਥਣ ਦਾ ਵਾਧੇ ਘਾਟੇ ਦੀ ਗਾਰੰਟੀ ਦੇ ਦਾਂਗੇ। ਅੱਛਾ ਜੀ। ਬਾਕੀ ਤੁਹਾਨੂੰ ਪਤਾ ਦੁੱਧ ਪਾਏ ਦਾ, ਦੋ ਟਾਈਮ ਵੀਡੀਓ ਕਾਲ ਤੇ ਚਵਾ ਦਾਂਗੇ।
ਅੱਛਾ, ਵੀਡੀਓ ਕਾਲ ਤੇ ਤੁਸੀਂ ਚਵਾ ਦੋਗੇ?
ਹਾਂਜੀ।
ਠੀਕ ਹੈ ਵੀਰ ਜੀ, ਠੀਕ ਹੈ।
ਹਾਂਜੀ, ਜੇ ਕੋਈ ਆਨਲਾਈਨ ਮੰਗਵਾਊਗਾ ਨਾ, ਹਾਂਜੀ, ਤੇ 1000 ਹੋਰ ਛੋਟ ਕਰ ਦਾਂਗੇ।
ਠੀਕ, ਠੀਕ, ਠੀਕ ਹੈ ਵੀਰ ਜੀ, ਠੀਕ ਹੈ ਜੀ। ਤੇ ਇਹਦਾ ਵੀਰ ਜੀ ਮੱਝ ਦੀ ਕੀ ਡਿਟੇਲ ਜੇ?
ਮੱਝ ਦੀ ਢਿੱਲੋਂ ਸਾਹਿਬ ਦੂਜੇ ਸੂਏ ਸੂਣੀ ਜੋ।
ਅੱਛਾ ਜੀ।
ਹਾਂਜੀ।
ਤੇ ਮਤਲਬ ਪਹਿਲੇ ਸੂਏ ਦਾ ਕੋਈ ਰਿਕਾਰਡ ਤੁਹਾਨੂੰ ਦੱਸਿਆ ਜੇ ਘਰ ਵਾਲਿਆਂ ਨੇ ਕੋਈ?
10-11 ਲੀਟਰ ਕੱਢਿਆ ਜੇ, ਜ਼ਿਆਦਾ ਸੇਵਾ ਕਰਦੀ ਹੈ, 12 ਵੀ ਚੋਲਦੇ ਰਹੇ।
ਅੱਛਾ ਜੀ।
ਮਾਲੇ ਜੋ ਆਇਆ ਜੋੜਾ ਹੀ ਰਾਤੀਂ ਲਿਆਂਦਾ ਆਪਾਂ।
ਹਾਂਜੀ।
ਠੀਕ ਹੈ, ਠੀਕ ਹੈ ਸੋਹਣੇ ਭਾਈ, ਠੀਕ ਹੈ। ਖੋਲ੍ਹ ਕੇ ਚਲਾਇਓ ਸੋਹਣੇ ਭਾਜੀ।
ਢਿੱਲੋਂ ਸਾਹਿਬ ਕਹਿੰਦੇ 20 ਤਰੀਕ ਨੂੰ ਦਿਨ ਪੂਰੇ ਇਹਦੇ।
ਹਾਂਜੀ।
ਤੇ ਉੱਤੇ ਤਿੰਨ ਕੁ ਦਿਨ ਲੈਂਦੀ ਹੈ, ਯਾਨੀ ਕਿ ਜੇ 5-6 ਦਿਨ ਮੰਨ ਕੇ।
ਅੱਜ 18 ਜਨਵਰੀ ਹੈ ਨਾ, 2025।
20 ਜਨਵਰੀ ਨੂੰ ਦਿਨ ਪੂਰੇ ਆ।
ਠੀਕ ਹੈ ਜੀ। ਵੀਰ ਜੀ, ਫੇਸ ਦੀ ਕੁਆਲਿਟੀ ਚੈੱਕ ਕਰੋ।
ਮੰਜਾ ਡਹਿੰਦਾ ਉੱਤੇ, ਵੇਖੋ ਕਿੱਡੀ
ਝੋਟੀ ਬਹੁਤ ਚੰਗੀ, ਦੁੱਧ ਮੈਂ ਜ਼ਿਆਦਾ ਨਹੀਂ, 12-13 ਕਿਲੋ ਦੀ ਗਾਰੰਟੀ।
ਕਰੋ ਵੀਰ ਜੀ ਅਡਰ ਤੇ ਥਣਾਂ ਦੀ ਕੁਆਲਿਟੀ ਚੈੱਕ। ਇਹ ਦਿਨ ਲਗਭਗ ਮਤਲਬ ਕਿ ਇੱਕ ਦੋ ਕੱਢ ਸਕਦੀ ਹੈ ਹੋਰ।
ਨਹੀਂ, ਇਹ ਢਿੱਲੋਂ ਸਾਹਿਬ ਨੇ ਪੰਜ
ਥੋੜ੍ਹਾ ਲੰਮੀ ਲੰਮੀ ਬਾਹਰ ਨੂੰ, ਬਾਹਰ ਲੈ ਜਾਓ, ਕੋਈ ਗੱਲ ਨਹੀਂ। ਕਰੋ ਵੀਰ ਜੀ ਇੱਕ ਅਡਰ ਦੀ ਥਣਾਂ ਦੀ ਕੁਆਲਿਟੀ ਚੈੱਕ, ਨੇੜੇ ਤੋਂ ਵੀਰ ਜੀ ਕਰੋ। ਬਾਕੀ ਵੀਰ ਜੀ ਗੱਭਣ ਪਸ਼ੂ ਦੀ ਆਪਣੀ ਤਸੱਲੀ ਕਰਕੇ, ਟਿੱਪ ਕੇ ਵੀਰ ਜੀ, ਤਸੱਲੀ ਕਰਕੇ ਵੀਰ ਜੀ ਪਸ਼ੂ ਖਰੀਦੋ। ਬਾਕੀ ਗਾਂ ਵੀਰ ਜੀ ਸੂਈ ਸਵਾਈ ਆ, ਉਹਨੂੰ ਦੋ ਟਾਈਮ ਤਿੰਨ ਟਾਈਮ ਚੈੱਕ ਕਰਕੇ ਚੋ ਕੇ ਫੇਰ ਹੀ ਵੀਰ ਜੀ ਪਸ਼ੂ ਖਰੀਦੋ।
ਠੰਡੀ ਸੀਲ ਬੜੀ, ਰਸੀਲੀ ਬੜੀ।
ਠੀਕ ਹੈ ਜੀ।
12-13 ਲੀਟਰ ਖੁੱਲ੍ਹਾ ਚਵਾ ਜੂ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ। ਇਹਦਾ ਕੀ ਮੰਗਦੇ ਜੇ ਸੋਹਲ ਸਾਹਿਬ?
ਢਿੱਲੋਂ ਸਾਹਿਬ, ਉਸ ਤਰ੍ਹਾਂ ਆਖੀ ਜਾਂਦੀ ਵੀ ਮੈਂ 1.25 ਲੱਖ ਦੀ ਆ।
ਅੱਛਾ ਜੀ। ਨਹੀਂ, ਆਪਾਂ ਲੈਣ ਦੇਣ ਵਾਲੀ।
ਲੋਕੀ ਚਲੋ ਕਰਦੇ ਰੇਟ, ਪਰ ਆਪਣਾ ਤੁਹਾਨੂੰ ਪਤਾ ਰੇਟ ਜਾਇਜ਼ ਹੁੰਦਾ।
ਹਾਂਜੀ।
ਹਾਂਜੀ, ਇਹੋ ਵੀਰਾਂ ਦੀ ਮੰਗ ਸੀ ਵੀ ਤੁਸੀਂ ਜ਼ਰੂਰ ਵੀਡੀਓ ਪਾਇਆ ਕਰੋ। ਅਸੀਂ ਤੇ ਇਸੇ ਕਰਕੇ ਚਿਰ ਬਾਅਦ ਪਾਈ ਦੀ, ਮਾਲ ਆਉਂਦਾ, ਭਾਅ ਚ ਲਈਦਾ, ਭਾਅ ਚ ਹੀ ਵੇਚ ਦਈਦਾ।
ਠੀਕ, ਠੀਕ, ਠੀਕ ਹੈ ਵੀਰ ਜੀ, ਠੀਕ ਹੈ।
ਜ਼ਿਆਦਾ ਨਹੀਂ ਫਰਕ।
ਤੇ ਹੁਣ ਆਪਾਂ ਕੀ ਇਹਦਾ ਮੰਗਦੇ ਜੇ?
ਹੁਣ ਆਪਾਂ ਇਹਦਾ ਮੁੱਲ ਭਾਵੇਂ ਕਰੀਏ 1.5, ਭਾਵੇਂ 1.10 ਕਰੀਏ।
ਹਾਂਜੀ।
ਤੇ ਆਪਾਂ ਦੇ ਦਈਏ ਆਪਣਾ 95 ਦੇ।
95 ਦੇ ਦਈਏ।
ਨਹੀਂ, ਨਹੀਂ, ਤੁਸੀਂ ਆਪ ਹੀ ਜਾਇਜ਼ ਬਿਲਕੁਲ ਕਰ ਦਿਓ। ਆਪਾਂ ਬਿਲਕੁਲ ਘਟਾਉਣੇ ਨਹੀਂ ਪੈਸੇ, ਤੁਸੀਂ ਬਿਲਕੁਲ ਸਹੀ ਰੇਟ ਜਿਹੜਾ ਤੁਸੀਂ ਆਪ ਹੀ ਕਰ ਦਿਓ।
2000 ਦਾ ਮਾਣ
ਵੇਖ ਲਓ।
ਹਾਂ ਨਾ, 92,000 ਦੀ ਦੇ ਦਾਂਗੇ ਢਿੱਲੋਂ ਸਾਹਿਬ।
ਅੱਛਾ, ਤੇ ਦੁੱਧ ਮਤਲਬ ਲਗਭਗ ਜਿਹੜਾ 10 ਕੁ ਲੀਟਰ ਦੀ ਪਿਛਲਾ ਗਰੰਟੀ ਆ ਤੁਹਾਨੂੰ?
ਢਿੱਲੋਂ ਸਾਹਿਬ, 12 ਦੀ ਗਰੰਟੀ ਦੇ ਦਾਂਗੇ। ਥਣ ਭੂਰ ਛੱਟੇ ਦੀ, ਬਾਕੀ ਝੋਟੀ ਬੜੀ ਚੰਗੀ ਆ, ਸੂ ਸਵਾ ਕੇ ਵੀ ਕੋਈ ਵੀਰ ਲੈ ਜੇ, ਕੋਈ ਗੱਲ ਨਹੀਂ।
ਠੀਕ ਹੈ ਵੀਰ ਜੀ, ਕਰੋ ਵੀਰ ਜੀ ਇੱਕ
ਉਹ ਵੀ ਹੁਣ ਦਾ ਰੇਟ ਆ। ਹੁਣ ਜੇ ਮੈਨੂੰ ਕੋਈ ਸਾਈ ਪਾਉਂਦਾ, ਸੂ ਸਵਾ ਕੇ ਲੈ ਜੇ। ਹਾਂਜੀ। ਤੇ ਆਪਾਂ ਸੂ ਸਵਾ ਕੇ ਘੱਲ ਦਾਂਗੇ। ਜੇਕਰ ਸਾਡੇ ਘਰ ਸੂ ਪੈਂਦੀ ਆ, ਹਾਂਜੀ, ਤੇ ਮੁੜ ਕੇ ਸਾਡਾ ਰੇਟ ਕੀ ਦਾ 95 ਦੀ ਵੇਚਦੀ ਆ, ਲੱਖ ਦੀ, ਫਿਰ ਸਾਡਾ ਨਹੀਂ ਕੋਈ ਪਤਾ।
ਠੀਕ ਹੈ ਵੀਰ ਜੀ।
ਕਿਉਂਕਿ ਹੁਣ ਤੇ ਆਈ ਆ। ਹਾਂਜੀ। ਤੇ ਆਈ ਇਸ ਤਰ੍ਹਾਂ ਚੱਲ ਜੇ ਤੇ ਚਲੋ ਤੁਹਾਨੂੰ ਪਤਾ।
ਠੀਕ ਹੈ। ਤੇ ਹਾਂ, ਇੱਕ ਤਰ੍ਹਾਂ ਵੀ ਬੱਚਾ ਵੀ ਵੀਰ ਜੀ, ਜਿਹੜੀ ਗਾਂ ਸੂਈ ਇਹਦੀ ਵੀਰ ਜੀ, ਉਹਨਾਂ ਦੀ ਵੀ ਵੱਛੀ ਇੱਕ ਤਰ੍ਹਾਂ ਬਿਲਕੁਲ ਤਾਜ਼ੀ। ਆਹ ਵੀਰ ਜੀ ਚੈੱਕ ਕਰੋ, ਵੱਛੀ ਹੈ ਵੀਰ ਜੀ, ਬਿਲਕੁਲ ਹਾਈਟ ਦੀ ਹੈ। ਤੇ ਜੇ ਸੋਹਲ ਸਾਹਿਬ ਮੰਨ ਕੇ ਚੱਲੋ ਆਪਾਂ ਜੋੜੀ ਦਾ ਹੀ, ਆਪਾਂ ਕਿਸੇ ਭੈਣ ਭਰਾ ਕੋਲ ਫੋਨ ਆਉਂਦਾ, ਤੁਹਾਨੂੰ ਜੋੜੀ ਪਾ ਲੈਂਦਾ ਵਾ?
ਹਾਂਜੀ, ਬਿਲਕੁਲ ਢਿੱਲੋਂ ਸਾਹਿਬ, ਉਸ ਤਰ੍ਹਾਂ ਤੇ ਬਣਨਾ ਵਾ, ਮੰਨ ਲਓ 1.5 ਲੱਖ ਦੀਆਂ ਹੀ ਬਣਨੀਆਂ। ਹਾਂਜੀ। ਤੇ ਪਰ ਆਪਾਂ ਜਿਹੜਾ ਵਾ ਜੋੜੇ 'ਚ ਸਾਨੂੰ ਵੀ ਫਾਇਦਾ ਹੋਣਾ, 1,40,000 ਚੋਂ ਛੋਟ 500।
ਜੋੜੇ ਦਾ ਹੀ?
ਜੋੜੇ ਦਾ ਹੀ।
ਠੀਕ ਹੈ ਜੀ, ਆਪਾਂ ਜੋੜਾ ਅੱਡ ਅੱਡ ਪਾਉਣੇ ਤਾਂ ਅਲੱਗ ਰੇਟ ਹੈ, ਤੇ ਜੇ ਆਪਾਂ ਜੋੜੀ ਪਾ
ਅਲੱਗ ਅਲੱਗ ਪਾਵਾਂਗੇ, ਫਿਰ ਉਹਦਾ 92 ਲੱਗਣਾ। ਹਾਂਜੀ। ਉਹਦਾ ਜਿੰਨਾ ਕਿਹਾ ਵਾ 53 ਲਾਸਟ ਲੱਗਣਾ, ਲਾਸਟ।
ਲਾਸਟ।
200 ਛੋੜ ਹੀ ਹੋਣੀ।
ਤੇ ਜੇ ਜੋੜਾ ਆਪਾਂ ਇਕੱਠਾ ਹੀ ਪਾ ਲੈਂਦੇ ਆ ਤੇ ਫਿਰ?
140 ਦੀਆਂ ਦੇ ਦੇਣੀਆਂ, 500 ਰੁਪਏ ਛੋਟ ਕਰ ਦੇਣੀ।
ਠੀਕ ਹੈ ਜੀ, ਠੀਕ ਹੈ।
ਕਈ ਵੀਰ ਹੋਰ ਵੀ ਕਹਿੰਦੇ ਆ ਕਿ ਸਾਨੂੰ ਪਹੁੰਚ ਕਰਿਆ ਕਰੋ, ਪਹੁੰਚ ਦੇ ਹਿਸਾਬ ਨਾਲ ਨਹੀਂ ਸਾਨੂੰ ਪਤਾ ਕਿ ਕਿੰਨੇ ਦੀ, ਕਿੰਨੇ ਦੀ ਨਹੀਂ। ਅੱਛਾ ਜੀ। ਪਹੁੰਚ ਫਿਰ ਉਹ ਮਤਲਬ ਅਸੀਂ ਉਹਨੇ ਉਸੇ ਹਿਸਾਬ ਨਾਲ ਹੀ ਲੈਸ ਕਰਦੇ ਢਿੱਲੋਂ ਸਾਹਿਬ।
ਠੀਕ, ਠੀਕ, ਠੀਕ ਹੈ ਜੀ, ਠੀਕ ਹੈ ਜੀ। ਬਾਕੀ ਵੀਰ ਜੀ, ਤੁਸੀਂ ਆਪਣਾ ਪਸ਼ੂ ਖਰੀਦ ਕੇ ਤਸੱਲੀ ਕਰਕੇ ਵੀਰ ਜੀ ਫੇਰ ਹੀ ਪਸ਼ੂ ਖਰੀਦੋ। ਸਾਡੇ ਵੱਲੋਂ ਸਾਰੇ ਵੀਰਾਂ ਨੂੰ ਇਹ ਬੇਨਤੀ ਹੈ। ਹਾਂਜੀ ਸੋਹਲ ਸਾਹਿਬ, ਹੋਰ ਕੁਝ ਕਹਿਣਾ ਭੈਣ ਭਰਾਵਾਂ ਨੂੰ, ਕੁਝ ਸੰਦੇਸ਼?
ਭਰਾਵਾਂ ਨੂੰ ਇਹੋ ਕਹਿਣਾ ਵਾ ਸੋਹਲ ਢਿੱਲੋਂ ਸਾਹਿਬ ਵੀ ਹੱਥ ਜੋੜ ਕੇ ਬੇਨਤੀ ਵੀ ਜਿਹੜਾ ਮੈਂ ਰੇਟ ਪਾਇਆ ਨਾ, ਹਾਂਜੀ, ਆਪਾਂ ਉਹੋ ਹੀ ਲੈਣਾ ਹੈ।
ਠੀਕ ਹੈ ਜੀ।
ਮੁੜ ਕੇ ਕਹਿੰਦੇ ਕਿ ਭਾਜੀ ਇੰਨੇ ਲੈ ਲਓ। ਹਾਂਜੀ। ਪਿਛਲੀਆਂ ਵੀਡੀਓ 'ਚ ਭਾਜੀ ਇੰਨੇ ਲੈ ਲਓ।
ਠੀਕ ਹੈ ਜੀ।
ਮੈਂ ਤਾਂ ਹੀ ਨਹੀਂ ਫਿਰ ਪੁੱਛਦੇ।
ਆਪਾਂ ਜਿਹੜਾ ਰੇਟ ਲੈ ਲੈਣਾ ਬਸ ਉਹੀ ਪਾਇਆ ਨਾ।
ਆਪਾਂ ਉਹੀ ਰੇਟ ਪਾਇਆ।
ਠੀਕ ਹੈ ਜੀ, ਠੀਕ ਹੈ ਜੀ।
ਛੋਟ ਛੱਪੇ ਕਰਨੇ ਆ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ। ਫੋਨ ਹੀ ਉਹ ਵੀਰ ਮੇਰਾ ਲਾਵੇ ਕਿ ਜਿਹਨੂੰ ਇਹ ਰੇਟ ਵਾਰਾ ਖਾਂਦੇ, ਪਰ ਮੈਂ ਇਹ ਗੱਲ ਕਹੂੰਗਾ ਵੀ ਬਾਜ਼ਾਰ ਨਾਲੋਂ 15 ਤੋਂ 15,000 ਰੁਪਈਆ ਮੈਂ ਲੈਸ ਕਰਕੇ ਦੋਵੇਂ ਪਸ਼ੂ ਵੇਚਣੇ ਆ।
ਠੀਕ ਹੈ ਵੀਰ ਜੀ, ਠੀਕ। ਠੀਕ, ਠੀਕ, ਠੀਕ ਹੈ ਜੀ, ਠੀਕ। ਠੀਕ ਹੈ ਜੀ ਕਿਸਾਨ ਵੀਰੋ, Majha Faram ਯੂਟਿਊਬ ਚੈਨਲ ਤੇ ਸਾਰੇ ਦੇਖਣ ਵਾਲੇ ਭੈਣ ਭਰਾਵਾਂ ਵੀਡੀਓ, ਸਾਡੇ ਵੱਲੋਂ ਪ੍ਰੇਮ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।